ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਪਲੇਨ ਪੀਸ, ਜਿਹੜੇ ਅਸੀਂ ਪਹਿਲਾਂ ਤੁਹਾਡੇ ਵਾਸਤੇ ਪਲੇਨ ਪੀਸ ਲੈ ਕੇ ਆਏ ਸੀ। ਕੱਟ ਰਹੂਗੀ ਜੀ 4.5 ਤੱਕ ਕੱਟ ਰਹਿਣ ਵਾਲੀ ਹੈ ਪੀਸਾਂ ਦੀ। ਪ੍ਰਾਈਸ ਰਹੂਗਾ 150 ਰੁਪਏ ਪਰ ਸੂਟ ਜੀ, ਠੀਕ ਹੈ ਜੀ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜੇ ਸੂਟ ਸਾਡੇ ਕੋਲੇ ਆਰਡਰ ਤੇ PAINT ਹੋ ਕੇ ਆਏ ਆ ਜੀ, ਕਸਟਮਰਾਂ ਦੀ ਡਿਮਾਂਡ ਤੇ ਰੈਡੀ ਕੀਤੇ ਸੀ ਸੂਟ, ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ। ਤੇ ਇਸ ਤੋਂ ਬਾਅਦ ਫਿਰ ਅਸੀਂ ਦਿਖਾਵਾਂਗੇ ਤੁਹਾਨੂੰ ਪਲੇਨ ਪੀਸ। ਉਹ ਮੇਰੀ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ, ਠੀਕ ਹੈ ਜੀ। ਤੇ ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਮੇਰੀ ਐਦਾਂ ਦੀ ਨਿਊ ਨਿਊ ਵੀਡੀਓ ਤੁਹਾਨੂੰ ਵੇਖਣ ਨੂੰ ਜਲਦੀ ਤੋਂ ਜਲਦੀ ਮਿਲ ਸਕੇ ਜੀ। ਲਓ ਜੀ, ਇਹ ਵਾਲੇ ਤੁਹਾਨੂੰ ਅਸੀਂ ਸੂਟ ਦਿਖਾਵਾਂਗੇ ਜੀ ਜੋ ਸਾਡੇ ਕੋਲੇ ਆਰ ਕੰਡੀ ਤੇ ਰੈਡੀ ਹੋਏ ਆ, ਬੜੇ ਪਿਆਰੇ ਜਿਹੇ ਸੂਟ। ਦੇਖੋ ਜੀ, ਲਾਈਟ ਸਕਾਈ ਬਲੂ ਵਾਲਾ ਸੂਟ ਹੈ, ਉੱਪਰ ਨੈਕ ਬੜਾ ਪਿਆਰਾ ਜਿਹਾ ਰੈਡੀ ਹੋਇਆ, ਨੀਚੇ ਘੇਰਾ ਰੈਡੀ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਆਰ ਕੰਡੀ ਤੇ ਰੈਡੀ ਹੋਇਆ ਤੇ ਬਾਜ਼ੂ ਵੀ ਬੜੀਆਂ ਪਿਆਰੀਆਂ ਜਿਹੀਆਂ ਰੈਡੀ ਹੋਈਆਂ। ਇਹ ਸਾਡੇ ਕਸਟਮਰਾਂ ਦੇ ਸੂਟ ਹੈ ਜੀ। ਦੇਖੋ ਜੀ, ਇਹ ਵਾਲੀਆਂ ਹੋਈਆਂ ਜੀ ਇਹਦੀਆਂ ਬਹੁਤ ਹੀ ਪਿਆਰੀਆਂ ਜਿਹੀਆਂ ਬਾਜ਼ੂ ਰੈਡੀ, ਦੇਖੋ ਜੀ, ਠੀਕ ਹੈ ਜੀ। ਤੇ ਦੁਪੱਟਾ ਦਿਖਾਵਾਂਗੇ, ਇਹ ਵਾਲਾ ਹੋਇਆ ਜੀ ਇਹਦੇ ਨਾਲ ਕੰਟਰਾਸਟ ਦੇ ਵਿੱਚ ਦੁਪੱਟਾ ਰੈਡੀ ਜੀ, ਦੇਖੋ ਜੀ, ਠੀਕ ਹੈ ਜੀ। ਇਹ ਕੰਟਰਾਸਟ ਦੇ ਵਿੱਚ ਦੁਪੱਟਾ ਰੈਡੀ ਹੋਇਆ, ਦੇਖ ਸਕਦੇ ਹੋ। ਥੋੜੀ ਜਿਹੀ ਡਿਜ਼ਾਈਨਿੰਗ ਚੇਂਜ ਹੋਈ ਆ, ਬਹੁਤ ਪਿਆਰਾ ਸੂਟ ਹੈ। ਦੇਖੋ ਜੀ, ਇਹ ਵਾਲਾ ਕੰਟਰਾਸਟ ਦੇ ਵਿੱਚ ਦੁਪੱਟਾ ਰੈਡੀ ਹੋਇਆ। ਬਾਕੀ ਇਹਦੇ ਉੱਪਰ ਬਲੂ ਕਲਰ ਦੀ ਫਿਨਿਸ਼ਿੰਗ ਪੱਟੀ ਲੱਗਣੀ ਹੈ ਜੀ, ਬਹੁਤ ਪਿਆਰੀ ਗ੍ਰੇਸ ਹੋਣੀ ਹੈ ਸੂਟ ਦੀ।
ਕੀ ਹੈ ਯਾਰ?
ਜੀ, ਇਹ ਸੀ ਫਸਟ ਸੂਟ ਤੇ ਇਹਦੇ ਉੱਪਰ ਜੀ ਐਦਾਂ ਦੀ ਫਿਨਿਸ਼ਿੰਗ ਪੱਟੀ ਲੱਗਣੀ ਹੈ ਬਲੂ ਕਲਰ ਦੀ ਤੇ ਬਹੁਤ ਪਿਆਰਾ ਸੋਹਣਾ ਸੂਟ ਬਣ ਜਾਣਾ। ਦੁਪੱਟੇ ਦੇ ਉੱਪਰ ਐਦਾਂ ਬਲੂ ਕਲਰ ਦੀ ਫਿਨਿਸ਼ਿੰਗ ਪੱਟੀ ਆਣੀ ਹੈ ਜੀ, ਦੇਖੋ ਜੀ, ਠੀਕ ਹੈ ਜੀ। ਫਿਨਿਸ਼ਿੰਗ ਪੱਟੀ ਤੁਸੀਂ ਬਲੂ ਕਲਰ ਦੀ ਵੀ ਲਗਾ ਸਕਦੇ ਹੋ, ਜੋ ਅਸੀਂ ਕੰਟਰਾਸਟ ਦਿੱਤਾ ਲਾਈਟ ਜਾਂ ਲੈਮਨ ਕਲਰ, ਇਹ ਵਾਲੇ ਕਲਰ ਦੀ ਵੀ ਤੁਸੀਂ ਫਿਨਿਸ਼ਿੰਗ ਪੱਟੀ ਲਗਾ ਸਕਦੇ ਹੋ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਣਾ। ਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਅਗਲਾ ਸੂਟ। ਦੇਖੋ ਜੀ, ਇਹ ਵੀ ਕੰਟਰਾਸਟ ਦੇ ਵਿੱਚ ਰੈਡੀ ਹੋਇਆ। ਕਾਫੀ ਟ੍ਰੈਂਡ ਚੱਲ ਰਿਹਾ ਜੀ ਅੱਜ ਕੱਲ ਕੰਟਰਾਸਟ ਦਾ, ਟ੍ਰੈਂਡਿੰਗ ਹੈ ਜੀ ਐਦਾਂ। ਦੇਖੋ ਜੀ, ਇਹ ਵੀ ਸਾਡੇ ਕਸਟਮਰ ਦਾ ਸੂਟ ਬਹੁਤ ਹੀ ਪਿਆਰਾ ਜਿਹਾ ਰੈਡੀ ਹੋਇਆ ਲਾਈਟ ਪਿਸਤਾ ਕਲਰ ਤੇ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਬਾਜ਼ੂ, ਇਹ ਹੈਗਾ ਜੀ ਘੇਰਾ ਇਹਦਾ, ਉੱਪਰ ਨੈਕ ਬਣੀ ਹੋਈ ਹੈ ਬਹੁਤ ਹੀ ਪਿਆਰੀ ਜੀ ਤੇ ਦੁਪੱਟਾ ਵੀ ਇਹਦੇ ਨਾਲ ਕੰਟਰਾਸਟ ਦੇ ਵਿੱਚ ਰੈਡੀ ਹੋਇਆ ਪਿੰਕ ਸ਼ੇਡ ਦੇ ਵਿੱਚ। ਦੇਖੋ ਜੀ, ਇਹ ਵਾਲਾ ਕੰਟਰਾਸਟ ਦੇ ਵਿੱਚ ਇਹਦੇ ਨਾਲ ਦੁਪੱਟਾ ਰੈਡੀ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਇਹਦੇ ਨਾਲ। ਦੇਖੋ ਜੀ, ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਇਹ ਵਾਲਾ। ਤੇ ਇਹਦੇ ਨਾਲ ਤੁਸੀਂ ਐਦਾਂ ਦੀ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ, ਠੀਕ ਹੈ ਜੀ। ਦੁਪੱਟੇ ਉੱਪਰ ਵੀ ਫਿਨਿਸ਼ਿੰਗ ਪੱਟੀ ਆਊਗੀ ਤੇ ਸੂਟ ਉੱਪਰ ਵੀ ਤੁਸੀਂ ਮਹਿਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਐਦਾਂ, ਠੀਕ ਹੈ ਜੀ। ਇਸ ਤੋਂ ਅਗਲਾ ਸੂਟ ਰੈਡੀ ਹੋਇਆ ਜੀ ਲੈਮਨ ਦੇ ਵਿੱਚ, ਇਹ ਵਿਦਆਊਟ ਦੁਪੱਟਾ ਰੈਡੀ ਹੋਇਆ ਲੈਮਨ ਦੇ ਵਿੱਚ। ਦੇਖੋ ਜੀ, ਬਹੁਤ ਪਿਆਰਾ ਸੂਟ ਹੈ ਲੈਮਨ ਦੇ ਵਿੱਚ ਵੀ। ਦੇਖੋ ਜੀ, ਖੋਲੋ ਜੀ, ਇਹਨੂੰ ਖੋਲ ਕੇ ਦਿਖਾਣੀ ਅਸੀਂ।
ਇਹ ਵਾਲਾ ਚੈੱਕ ਕਰੋ। ਠੀਕ ਹੈ ਜੀ, ਇਹ ਨੈਕ ਰੈਡੀ ਹੋਇਆ, ਇਹਦਾ ਘੇਰਾ ਦਿਖਾਵਾਂਗੇ, ਥੋੜਾ ਜਿਹਾ ਵੱਡਾ ਘੇਰਾ ਰੈਡੀ ਹੋਇਆ ਜੀ ਇਹਦਾ। ਇਹ ਵਾਲਾ ਦੇਖੋ, ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਜੀ ਇਹ। ਠੀਕ ਹੈ ਜੀ, ਇਹ ਕੱਲਾ ਸੂਟ ਰੈਡੀ ਹੋਇਆ, ਇਹ ਵਾਲੀਆਂ ਹੋਈਆਂ ਜੀ ਨਾਲ ਬਾਜੂ ਰੈਡੀ। ਲਾਸਟ ਤੇ ਤੁਹਾਨੂੰ ਅਸੀਂ ਪਲੇਨ ਪੀਸ ਵੀ ਦਿਖਾਵਾਂਗੇ, ਤੁਸੀਂ ਉਹਨਾਂ ਪੀਸਾਂ ਦੇ ਉੱਪਰ PAINT ਵੀ ਕਰ ਸਕਦੇ ਹੋ, ਹੈਂਡ ਵਰਕ ਵੀ ਕਰ ਸਕਦੇ ਹੋ ਜੀ। ਇੱਕ ਇਹ ਵਾਲਾ ਲੈਮਨ ਸੂਟ ਰੈਡੀ ਹੋਇਆ ਜੀ। ਠੀਕ ਹੈ ਜੀ, ਇਹ ਵਾਲਾ ਸੂਟ ਦੇਖ ਸਕਦੇ ਹੋ, ਇਹ ਵੀ ਵਿਦਆਊਟ ਦੁਪੱਟਾ ਰੈਡੀ ਹੋਇਆ ਜੀ। ਦੇਖੋ ਜੀ, ਚੈੱਕ ਕਰ ਸਕਦੇ ਹੋ ਜੀ, ਵਿਦਆਊਟ ਦੁਪੱਟਾ ਸੂਟ ਰੈਡੀ ਹੋਇਆ ਲੈਮਨ ਕਲਰ ਦੇ ਵਿੱਚ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ PAINT ਵਾਲੇ ਸੂਟ। ਜੇ ਤੁਸੀਂ ਵੀ ਐਦਾਂ ਦੇ ਆਰਡਰ ਤੇ PAINT ਕਰਵਾਣੇ ਤਾਂ ਸਾਡੇ ਕੋਲ ਤੁਸੀਂ ਕਰਵਾ ਸਕਦੇ ਹੋ। ਹੁਣ ਤੁਹਾਨੂੰ ਦਿਖਾਵਾਂਗੇ ਪਲੇਨ ਪੀਸ, ਜਿਹਦੇ ਉੱਪਰ ਤੁਸੀਂ ਹੈਂਡ ਵਰਕ ਕਰੋ, ਥ੍ਰੈਡ ਵਰਕ ਕਰੋ, ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਕੱਟ ਰਹੂਗੀ ਜੀ 4 ਤੋਂ ਲੈ ਕੇ 4.5 ਤੱਕ ਤੇ ਪ੍ਰਾਈਸ ਰਹੂਗਾ ਜੀ 150 ਰੁਪਏ। ਲਓ ਜੀ, ਦੇਖੋ ਜੀ, ਅੱਜ ਵਾਲੇ ਪਲੇਨ ਪੀਸ ਬੜੇ ਪਿਆਰੇ ਜਿਹੇ ਲੈ ਕੇ ਆਏ ਆ। ਕਲਰ ਵੀ ਇੰਗਲਿਸ਼ ਕਲਰ ਰਹਿਣਗੇ ਤੇ ਕੱਟ ਰਹੂਗੀ ਜੀ 4 ਤੋਂ ਲੈ ਕੇ 4.5 ਤੱਕ, 5 ਤੱਕ ਵੀ ਕੱਟ ਰਹਿ ਸਕਦੀ ਹੈ ਤੇ ਪ੍ਰਾਈਸ ਸਿਰਫ 150 ਰੁਪਇਆ ਪੈਣ ਵਾਲਾ ਤੇ ਸ਼ਿਪਿੰਗ ਚਾਰਜ ਐਕਸਟਰਾ ਹੋਊਗਾ ਜੀ। ਠੀਕ ਹੈ ਜੀ, ਸ਼ਿਪਿੰਗ ਚਾਰਜ ਐਕਸਟਰਾ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਕਲਰ ਦੇਖੋ, ਬੜਾ ਪਿਆਰਾ ਜਿਹਾ ਸਕਿਨ ਜਿਹੀ ਸ਼ੇਡ ਚ, ਨਿਊ ਜਿਹੀ ਕਲਰ ਚ ਇੰਗਲਿਸ਼ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ। ਦੇਖੋ ਜੀ, ਠੀਕ ਹੈ ਜੀ, ਬਹੁਤ ਹੀ ਪਿਆਰਾ ਤੇ ਸੈਲਫ ਦੇ ਵਿੱਚ ਰਹੂਗਾ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਡਬਲ ਟੋਨ ਦੇਖੋ, ਨਜ਼ਦੀਕ ਤੋਂ ਦੇਖੋ ਜੀ, ਐਦਾਂ ਲਾਈਟ ਡਾਰਕ ਡਬਲ ਟੋਨ ਦੇ ਵਿੱਚ ਵੀ ਰਹਿਣ ਵਾਲਾ। ਦੇਖੋ ਜੀ, ਚੈੱਕ ਕਰੋ ਜੀ, ਸੈਲਫ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ। ਠੀਕ ਹੈ ਜੀ, ਅੱਜ ਦੇ ਪੀਸ ਰਹਿਣਗੇ ਸੈਲਫ ਦੇ ਵਿੱਚ। ਅਗਲਾ ਕਲਰ ਚੈੱਕ ਕਰੋ ਜੀ, ਇਹ ਵਾਲਾ ਰਹੂਗਾ ਜੀ ਲਾਈਟ ਜਿਹਾ ਔਰੰਜ ਜਿਹੀ ਸ਼ੇਡ ਦੇ ਵਿੱਚ, ਖਾਦੀ ਦੇ ਵਿੱਚ ਰਹੂਗਾ ਜੀ। ਚੈੱਕ ਕਰੋ, ਨਜ਼ਦੀਕ ਤੋਂ ਚੈੱਕ ਕਰੋ, ਪੀਸ ਸੈਲਫ ਦੇ ਵਿੱਚ ਰਹੂਗਾ, ਸੈਲਫ ਪ੍ਰਿੰਟ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹਦਾ ਬਾਰਡਰ ਵੀ ਬੜਾ ਸੋਹਣਾ ਜਿਹਾ ਬਣਿਆ ਹੋਇਆ। ਦੇਖੋ ਜੀ, ਇਸ ਵਾਲੇ ਪੀਸ ਦਾ ਬਹੁਤ ਪਿਆਰਾ ਬਾਰਡਰ ਬਣਿਆ ਹੋਇਆ, ਸੈਲਫ ਦੇ ਵਿੱਚ ਰਹੂਗਾ ਜੀ, ਲਾਈਟ ਜਿਹਾ ਸਕਿਨ ਸ਼ੇਡ ਦੇ ਵਿੱਚ ਰਹਿਣ ਵਾਲਾ। ਪ੍ਰਾਈਸ ਸਿਰਫ 150। ਕਲਰ ਜਿਹੜਾ ਆ ਰਿਹਾ ਜੀ, ਡਲ ਆ ਰਿਹਾ, ਦੂਰ ਤੋਂ ਦਿਖਾਵਾਂਗੇ ਤੁਹਾਨੂੰ ਕਲਰ ਕਿੱਦਾਂ ਦਾ। ਸਕਿਨ ਜਿਹੀ ਸ਼ੇਡ 'ਚ ਹੈ ਜੀ, ਬਹੁਤ ਪਿਆਰਾ ਪੀਸ ਹੈ, ਲਾਈਟ ਸਕਿਨ ਸ਼ੇਡ 'ਚ ਹੈ ਜੀ, ਬਹੁਤ ਪਿਆਰਾ ਜਿਹਾ। ਪੀਚ ਵੀ ਇਹਨੂੰ ਕਹਿ ਸਕਦੇ ਆ, ਪੀਚ ਸਕਿਨ ਜਿਹੀ ਸ਼ੇਡ ਆ ਜੀ, ਬਹੁਤ ਪੀਸ ਨਹੀਂ ਹੈਗਾ। ਠੀਕ ਹੈ ਜੀ, ਇਹਦੇ ਵਿੱਚ ਸ਼ਾਈਨਿੰਗ ਪੈਂਦੀ ਆ, ਐਦਾਂ ਇਹਦੀ ਭਾਣ ਬਣੀ ਹੋਈ ਆ ਪੀਸ ਦੀ, ਤਾਂ ਕਰਕੇ ਕੋਈ ਡਿਫੈਕਟਡ ਪੀਸ ਨਹੀਂ ਹੈਗਾ ਜੀ। ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲਾ ਇਹ।
ਚੈੱਕ ਕਰੋ ਜੀ, ਇਹ ਹੈਗਾ ਗ੍ਰੇ ਸ਼ੇਡ ਦੇ ਵਿੱਚ। ਹੁਣ ਕਲਰ ਸੇਮ ਆ ਰਿਹਾ ਜੀ, ਦੇਖ ਸਕਦੇ ਹੋ ਤੁਸੀਂ ਕੈਮਰੇ 'ਚ ਕਲਰ ਸੇਮ ਆ ਰਿਹਾ, ਕਿੱਦਾਂ ਦਾ ਕਲਰ ਹੈ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਗ੍ਰੇ ਦੀ, ਇਹ ਗ੍ਰੇ ਕਲਰ ਦੇ ਵਿੱਚ ਆਊਗਾ, ਲਾਈਟ ਜਿਹਾ ਗ੍ਰੇ ਚਾਰਟ। ਗ੍ਰੇ ਕਲਰ ਦਾ ਵੀ ਕਾਫੀ ਟ੍ਰੈਂਡ ਹੈ ਅੱਜਕੱਲ। ਦੇਖੋ ਜੀ, ਖਾਦੀ ਦੇ ਵਿੱਚ ਰਹਿਣੇ ਜੀ ਪੀਸ ਸਾਰੇ ਅੱਜ ਦੇ। ਇਹ ਕਾਫੀ ਸ਼ੇਡ ਦੇ ਵਿੱਚ ਆਊਗਾ, ਸੈਲਫ ਦੇ ਵਿੱਚ ਪੀਸ ਬਣਿਆ ਹੋਇਆ, ਸਾਰੇ ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਉੱਪਰ ਨਿੱਕੀ ਨਿੱਕੀ ਸੈਲਫ ਬਣੀ ਹੋਈ ਹੈ। ਇਹ ਕ੍ਰਸ਼ ਦੇ ਵਿੱਚ ਰਹੂਗਾ, ਇਹ ਰਹੂਗਾ ਜੀ ਕ੍ਰਸ਼ ਸ਼ਿਮਰ ਦੇ ਵਿੱਚ ਰਹੂਗਾ ਤੇ ਡਬਲ ਟੋਨ ਦੇ ਵਿੱਚ ਪੀਸ ਹੈ ਜੀ ਇਹ। ਦੇਖੋ, ਇਹ ਡਬਲ ਟੋਨ ਦੇ ਵਿੱਚ ਪੀਸ ਰਹਿਣ ਵਾਲਾ, ਸਾਰਾ ਟਾਈ ਐਂਡ ਡਾਈ ਦੇ ਵਿੱਚ ਰਹੂਗਾ। ਚੈੱਕ ਕਰੋ, ਇਹ ਟਾਈ ਐਂਡ ਡਾਈ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ ਇਹ। ਠੀਕ ਹੈ ਜੀ, ਅਗਲਾ ਦੇਖੋ ਜੀ, ਇਹ ਵੀ ਕ੍ਰਸ਼ ਸ਼ਿਮਰ ਦੇ ਵਿੱਚ ਰਹੂਗਾ ਤੇ ਇਹ ਆਊਗਾ ਸਕਾਈ ਬਲੂ ਦਾ ਕਲਰ। ਬਹੁਤ ਪਿਆਰਾ ਜਿਹਾ ਸਕਾਈ ਬਲੂ ਕਲਰ ਹੈ, ਕਾਫੀ ਟ੍ਰੈਂਡਿੰਗ ਚੱਲ ਰਿਹਾ ਜੀ ਇਸ ਵਾਲੇ ਕਲਰ ਦਾ। ਤੇ ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਆਬੂ ਦਾਈ ਦੇ ਵਿੱਚ ਰਹੂਗਾ ਜੀ, ਸਕਾਈ ਕਲਰ ਦੇ ਵਿੱਚ। ਕਲਰ ਡਲ ਆ ਰਿਹਾ ਪਰ ਬਹੁਤ ਪਿਆਰਾ ਕਲਰ ਹੈ, ਦੂਰ ਤੋਂ ਦਿਖਾਵਾਂਗੇ ਕਿੱਦਾਂ ਦਾ ਕਲਰ ਹੈ ਜੀ। ਹਾਂਜੀ, ਇਹ ਵਾਲੇ ਕਲਰ ਨਾ ਬਲੂ ਸ਼ੇਡ ਚ ਆ ਰਿਹਾ, ਪਰ ਬਲੂ ਸ਼ੇਡ ਚ ਨਹੀਂ ਹੈ, ਸਕਾਈ ਬਲੂ ਲਾਈਟ ਜਾਂ ਫਰੋਜੀ ਤੇ ਇਹ ਵਾਲਾ ਪੀਸ ਸਕਾਈ ਬਲੂ ਕਲਰ ਦਾ ਹੈਗਾ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਹੁਣ ਸਹੀ ਕਲਰ ਆ ਰਿਹਾ ਜੀ ਕੈਮਰੇ 'ਚ, ਸੇਮ ਕਲਰ ਆ, ਚੈੱਕ ਕਰ ਸਕਦੇ ਹੋ। ਇਹ ਵਾਲਾ ਕਲਰ ਚੈੱਕ ਕਰੋ ਜੀ, ਲਾਈਟ ਜਿਹਾ ਔਰੇਂਜ ਮਿੱਠਾ ਜਿਹਾ ਸ਼ੇਡ ਆ ਜੀ, ਲਾਈਟ ਮਿੱਠੀ ਜਿਹੀ ਔਰੇਂਜ ਸ਼ੇਡ ਦੇ ਵਿੱਚ ਪਊਗਾ। ਠੀਕ ਹੈ ਜੀ, ਇਹ ਗਾਜਰੀ ਸ਼ੇਡ ਦੇ ਵਿੱਚ ਪਊਗਾ, ਲਾਈਟ ਗਾਜਰੀ ਸ਼ੇਡ ਦੇ ਵਿੱਚ ਪੈਣ ਵਾਲਾ ਪੀਸ ਹੈ। 4.5 ਦੀ ਰਹੂ ਕੱਟ, 150 ਰੁਪਏ ਦਾ ਪ੍ਰਾਈਸ ਰਹੂਗਾ। ਮਸਟਰਡ ਸ਼ੇਡ ਦੇ ਵਿੱਚ ਪਊਗਾ ਜੀ, ਕ੍ਰਸ਼ ਸ਼ਿਮਰ ਦੇ ਵਿੱਚ ਪੈਣ ਵਾਲਾ ਮਸਟਰਡ ਸ਼ੇਡ ਦੇ ਵਿੱਚ। ਇਹ ਪਿਸਤਾ ਸ਼ੇਡ ਦੇ ਵਿੱਚ ਪਊਗਾ, ਦੇਖੋ ਜੀ, ਪਿਸਤਾ ਸ਼ੇਡ ਦੇ ਵਿੱਚ ਪਊਗਾ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਬੋਟਲ ਗ੍ਰੀਨ ਕਲਰ ਹੈ, ਗ੍ਰੀਨ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਇਹ ਰਾਣੀ ਰਾਣੀ ਕਲਰ ਦੇ ਵਿੱਚ ਹੈ, ਸੈਲਫ ਦੇ ਵਿੱਚ ਬਣਿਆ ਹੋਇਆ, ਸੈਲਫ ਪ੍ਰਿੰਟ ਦੇ ਵਿੱਚ ਰਾਣੀ ਕਲਰ ਦੇ ਵਿੱਚ ਪੈਣ ਵਾਲਾ ਪੀਸ ਹੈ ਜੀ। ਇਹ ਵੀ ਬੜਾ ਪਿਆਰਾ ਜਿਹਾ ਨਵਾਂ ਜਿਹਾ ਕਲਰ ਪਊਗਾ ਜੀ। ਠੀਕ ਹੈ ਜੀ, ਨਵਾਂ ਜਿਹਾ ਕਲਰ ਇਹ, ਬਹੁਤ ਪਿਆਰਾ ਜਿਹਾ ਡਲ ਆ ਰਿਹਾ, ਸੇਮ ਕਲਰ ਹੈ ਜੀ, ਦੇਖ ਸਕਦੇ ਹੋ ਕੈਮਰੇ 'ਚ ਜੋ ਸੇਮ ਕਲਰ ਹੈ, ਸੇਮ ਹੈ ਜੀ। ਠੀਕ ਹੈ ਜੀ, ਇਹ ਵੀ ਤੁਹਾਨੂੰ ਪਊਗਾ ਜੀ ਆਬੂ ਤਾਈ ਦੇ ਵਿੱਚ, ਲਾਈਟ ਸਕਾਈ ਬਲੂ ਕਲਰ ਹੈ ਜੀ ਇਹ, ਲਾਈਟ ਸਕਾਈ ਬਲੂ ਕਲਰ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਪੀਸ ਮਿਲੂਗਾ ਤੁਹਾਨੂੰ ਜਾਰਜਟ ਦੇ ਵਿੱਚ, ਬੜਾ ਪਿਆਰਾ ਜਿਹਾ ਪੀਸ ਹੈ, ਇਦਾਂ ਬਹੁਤ ਡਿਜ਼ਾਈਨਰ ਜਿਹਾ ਪੀਸ ਰਹਿਣ ਵਾਲਾ, ਜਾਰਜਟ ਦੇ ਵਿੱਚ ਮਸਟਰਡ ਸ਼ੇਡ ਦੇ ਵਿੱਚ ਪਊਗਾ ਜੀ। ਦੇਖੋ ਜੀ, ਬਹੁਤ ਪਿਆਰਾ ਜਿਹਾ ਪੀਸ ਹੈ, ਸ਼ਾਇਦ ਇਹਦੀ ਕੱਟ ਹੋ ਸਕਦੀ ਹੈ, 5 ਵੀ ਹੋ ਸਕਦੀ ਹੈ, 4.5 ਤਾਂ ਕੱਟ ਹੈ ਹੀ ਹੈ। ਇਹ ਮਾਊਸ ਸ਼ੇਡ ਦੇ ਵਿੱਚ ਪੈਣਗੇ ਜੀ, ਦੋ ਪੀਸ ਸੇਮ ਹੈ। ਇਹ ਮਾਊਸ ਕਲਰ ਹੈ, ਠੀਕ ਹੈ ਜੀ, ਮਾਊਸ ਕਲਰ ਦੇ ਵਿੱਚ ਹੈ ਇਹ ਦੋਨੋਂ।
ਤੇ ਇਹ ਵਾਲਾ ਦੇਖੋ ਜੀ, ਲਾਈਟ ਗ੍ਰੇ ਕਲਰ ਦੇ ਵਿੱਚ ਪਊਗਾ, ਦੋਨੋਂ ਸਕਾਈ ਬਲੂ ਜਿਹੇ ਕਲਰ ਹੈ ਇਹ। ਠੀਕ ਹੈ ਜੀ, ਗ੍ਰੇ ਕਲਰ, ਦੋਨੋਂ ਸੇਮ ਪੀਸ ਹੈ, ਸੈਲਫ ਦੇ ਵਿੱਚ ਰਹਿਣ ਵਾਲੇ ਸਾਰੇ ਪੀਸ। ਇਹ ਵਾਲਾ ਚੈੱਕ ਕਰੋ ਜੀ, ਮਹਿੰਦੀ ਸ਼ੇਡ ਦੇ ਵਿੱਚ ਪੈਣ ਵਾਲਾ। ਇਹ ਮਹਿੰਦੀ ਸ਼ੇਡ ਦੇ ਵਿੱਚ ਪਊਗਾ ਜੀ, ਮਹਿੰਦੀ ਫੰਕਸ਼ਨ ਲਈ ਰੈਡੀ ਕਰ ਲਓ। ਇਹ ਵੀ ਮਾਊਸ ਸ਼ੇਡ ਦੇ ਵਿੱਚ ਪਊਗਾ ਜੀ, ਮਾਊਸ ਸ਼ੇਡ ਦੇ ਵਿੱਚ ਪੈਣ ਵਾਲਾ। ਇਹ ਫਰੋਜ਼ੀ ਕਲਰ ਹੈ ਜੀ, ਫਰੋਜ਼ੀ ਕਲਰ ਵਿੱਚ ਪੈਣਗੇ, ਦੋ ਪੀਸ ਮਿਲਣਗੇ ਤੁਹਾਨੂੰ ਫਰੋਜ਼ੀ ਕਲਰ ਦੇ ਵਿੱਚ। ਠੀਕ ਹੈ ਜੀ, ਇਹ ਸਕਾਈ ਬਲੂ ਕਲਰ ਹੈ ਜੀ, ਸੈਲਫ ਦੇ ਵਿੱਚ ਰਹੂਗਾ ਜੀ, ਬਹੁਤ ਪਿਆਰਾ ਜਿਹਾ ਸਕਾਈ ਬਲੂ ਕਲਰ ਹੈ। ਖਾਦੀ ਦੇ ਵਿੱਚ ਰਹਿਣਗੇ ਜੀ ਅੱਜ ਦੇ ਪੀਸ, ਸੈਲਫ ਵਿੱਚ ਰਹਿਣਗੇ। ਇਹ ਬਲੈਕ ਹੈ ਜੀ, ਦੋ ਸੇਮ ਬਲੈਕ ਪੀਸ ਮਿਲਣਗੇ ਤੁਹਾਨੂੰ ਸੈਲਫ ਦੇ ਵਿੱਚ ਤੇ ਖਾਦੀ ਦੇ ਵਿੱਚ, ਖਾਦੀ ਸਿਲਕ ਦੇ ਵਿੱਚ ਮਿਲਣਗੇ ਜੀ। ਠੀਕ ਹੈ ਜੀ, ਇਹ ਵੇਖੋ ਜੀ, ਇਹ ਵੀ ਸਕਿਨ ਸ਼ੇਡ ਦੇ ਵਿੱਚ ਰਹੂਗਾ ਜੀ, ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲਾ ਸਕਿਨ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹ ਫਿਰ ਫਰੋਜ਼ੀ ਕਲਰ ਆ ਗਿਆ ਤੇ ਇਹ ਲਾਈਟ ਜਿਹਾ ਗਾਜਰੀ ਕਲਰ ਆ ਗਿਆ ਜੀ। ਠੀਕ ਹੈ, ਕਲਰ ਆ ਰਿਹਾ ਡਲ, ਪਰ ਇਹ ਲਾਈਟ ਗਾਜਰੀ ਦਾ ਤੇ ਇਹ ਹੈਗਾ ਫਰੋਜ਼ੀ ਕਲਰ, ਬਹੁਤ ਪਿਆਰੇ ਜਿਹੇ ਕਲਰ ਹੈ। ਇਹ ਸਨ ਅੱਜ ਦੇ ਸਾਡੇ ਕੱਟ ਪੀਸ ਜੀ। ਇਹਨਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।